ਆਹ ਦੇਖੋ ਦਾ ਘਰ।
ਆਹੋ, ਇੱਥੇ ਤੋਂ। ਹੈਲੋ।
ਹੈਗਾ ਕੋਈ ਘਰੇ?
ਦੇਤਾ।
ਘਰੇ ਤਾਂ ਕੋਈ ਹੈ ਨੀ ਗਾ ਲੱਗਦਾ।
ਹੂੰ।
ਉਹਦੇ ਦਰਵਾਜ਼ੇ ਤਾਂ ਖੁੱਲੇ ਆ।
ਦੇਖ ਤਾਂ ਅੰਦਰ ਦੇਖ ਲਾ।
ਦਿਸਦਾ ਤਾਂ ਹੈ ਨੀ ਗਾ ਕੋਈ ਅੰਦਰ।
ਦਰਵਾਜ਼ਾ ਤਾਂ ਖੁੱਲਾ।
ਆਹ ਦਰਵਾਜ਼ੇ ਤਾਂ ਖੁੱਲੇ ਆ, ਕੋਈ ਦਿਸਦਾ ਤਾਂ ਹੈ ਨੀ।
ਹੂੰ। ਹਾਕ ਮਾਰ ਤਾਂ ਪਹਿਲਾਂ, ਦੇਖ ਹਾਕ ਮਾਰ।
ਭੈਣ ਜੀ, ਬੋਲਦੇ ਹੀ ਨਹੀਂ ਕੋਈ ਵੀ।
ਭਾਈ ਸਾਹਿਬ।
ਭੈਣ ਜੀ, ਹੈਗਾ ਕੋਈ ਘਰੇ? ਕੋਈ ਨਹੀਂ ਬੋਲਦਾ ਹੈ। ਆ ਦੇਖ ਲੈਂਦੇ ਆ ਜਾਓ।
ਹਾਂ, ਦੇਖੋ ਹੁਣ।
ਭੈਣ ਜੀ, ਹੈਗਾ ਕੋਈ ਘਰੇ?
ਮੈਡਮ ਜੀ, ਪਿੱਛੇ ਰਹੋ, ਇੱਥੇ ਖੜ ਕੇ ਦੇਖ ਲਓ ਕਈ ਵੇਲੇ।
ਬੋਲਦੇ ਤਾਂ ਹੈ, ਅੰਦਰ ਤਾਂ ਉੱਦਾਂ ਆਵਾਜ਼ ਆਉਂਦੀ ਆ।
ਮੈਡਮ ਜੀ, ਗ੍ਰਿਲ ਤਾਂ ਖੁੱਲੀ ਆ, ਮੈਂ ਕਹਿੰਦਾ ਦੇਖੋ ਤਾਂ।
ਆਓ, ਕਿਸੇ ਕੰਮ 'ਚ ਰੁੱਝੀਆਂ ਲੱਗਦੇ ਆ, ਬਿਜੀ ਲੱਗਦੇ ਆ। ਹੈਗੇ ਤਾਂ ਹੈ ਉੱਦਾਂ ਘਰੇ।
ਹਾਂ, ਦੇਖ। ਚਲੋ ਹਾਕ ਮਾਰ ਕੇ ਦੇਖ ਲਓ।
ਭੈਣ ਜੀ।
ਹਾਂਜੀ, ਆਜੋ ਆਜੋ, ਕੌਣ ਏ? ਆਜੋ ਆਜੋ।
ਦੇਖ ਲਓ।
ਵੀ ਲੈ, ਇਹ ਤਾਂ ਮੇਰੀ ਸਹੇਲੀ ਆ ਕੁਲਵੰਤ ਕੌਰ।
ਅਮਰਜੀਤ, ਕਿਵੇਂ ਹਾਲ?
ਕਿੱਦਾਂ ਹਾਲ? ਠੀਕ ਆ?
ਬਸ ਠੀਕ ਠਾਕ, ਹੋਰ ਕਿਆ, ਕਿੰਨੇ ਚਿਰਾਂ ਬਾਅਦ ਹੈ।
ਇਹ ਦੇਖ ਲੈ ਲੈ। ਹੋਰ ਕੀ, ਇੱਥੇ ਆ ਕੇ ਮਿਲਣਾ ਸੀ ਹੈਂ, ਦੇਖ ਲਾ।
ਦੱਸ ਤਾਂ। ਆਹ ਬੈਠੋ ਬੈਠੋ। ਹਾਂਜੀ, ਸਤਿ ਸ੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੈਠੋ ਬੈਠੋ, ਆ ਲੈ ਲਓ ਕੁਰਸੀ।
ਲਿਆਓ ਜੀ।
ਅਸੀਂ ਤਾਂ ਆਪ ਹੀ ਮਿਲਦੀਆਂ ਰਹਿ ਗਈਆਂ, ਤੁਹਾਨੂੰ ਦੇਖਿਆ ਹੀ ਨਹੀਂ।
ਚਲੋ ਤੁਹਾਨੂੰ ਵੀ ਚਿਰ ਬਾਅਦ ਤੁਸੀਂ ਮਿਲੇ ਆ।
ਸੌਰੀ ਜੀ।
ਹਾਂ, ਇਹ ਦੇਖ ਲਓ, ਮੇਰੀ ਸਹੇਲੀ ਆ ਇਹ, ਕਲਾਸਮੇਟ ਆ ਅਸੀਂ, ਉਦਾਂ ਇਕੱਠੀਆਂ ਕਾਲਜ ਪੜ੍ਹੀਆਂ, ਅੱਜ ਮਿਲੇ ਆ ਦੇਖ ਲਓ ਅਸੀਂ,
ਠੀਕ ਆ। ਹਾਂ,
ਆ ਜਦ ਦਾ ਕਾਲਜ ਛੱਡਿਆ ਅੱਜ, ਹੋਰ ਕਿਆ।
ਕਿੰਨੇ ਸਾਲ ਹੋ ਗਏ। ਹੋਰ ਕੀ, ਦੇਖ ਲਾ ਹਨਾ।
ਕਰ ਲਓ ਦੁੱਖ ਸੁੱਖ, ਕਰ ਲਓ, ਕਾਲਜ ਦੀਆਂ ਕੋਈ ਸੁਣਾ ਲਓ, ਮੈਨੂੰ ਵੀ ਪਤਾ ਲੱਗ ਜੂ ਤੁਹਾਡੀਆਂ।
ਹਾਂ, ਹੋਰ ਦੱਸੋ ਤੁਸੀਂ ਇੱਥੇ ਕਿੱਦਾਂ?
ਬਸ ਤੁਸੀਂ ਦੱਸੋ, ਤੁਸੀਂ ਇੱਥੇ ਕਿੱਦਾਂ?
ਉਹ ਸਾਡੀ ਛੱਡੋ, ਤੁਸੀਂ ਆਪਣੀ ਦੱਸੋ, ਤੁਸੀਂ ਇੱਥੇ ਕਿੱਦਾਂ?
ਲੈ, ਮੇਰਾ ਘਰ ਵਾ ਇਹ।
ਅੱਛਾ।
ਇੱਥੇ
ਸਹੁਰੇ ਮੇਰੇ ਪਿੰਡ।
ਅੱਛਾ,
ਇੱਥੇ ਵਿਆਹ ਹੋ ਤੁਸੀਂ?
ਹਾਂਜੀ ਹਾਂ।
ਇੱਥੇ ਆ ਵੀ ਆਏ ਹੋ, ਠੀਕ ਆ ਠੀਕ ਆ।
ਠੀਕ ਹੈ ਜੀ।
ਆ ਠੀਕ ਆ, ਮੇਰੀ ਤਾਂ ਇੱਥੇ ਜਿੱਦਾਂ ਬਦਲੀ ਹੋ ਕੇ ਆਈ ਆ, ਤਿੰਨ ਕੁ ਮਹੀਨੇ ਹੋ ਗਏ।
ਅੱਛਾ
ਮੇਰੇ ਤਾਂ ਉੱਦਾਂ ਸਹੁਰੇ ਮੋਗੇ ਵੱਲ ਆ।
ਅੱਛਾ, ਬੜੀ ਦੂਰ ਬਦਲੀ ਹੋ ਗਈ।
ਹਾਂਜੀ, ਇੱਧਰ ਹੋਈ ਆ ਬਦਲੀ।
ਅੱਛਾ, ਠੀਕ, ਪਤਾ ਹੀ ਨਹੀਂ ਸੀਗਾ।
ਹਾਂਜੀ ਹਾਂਜੀ। ਹੋਰ ਸੁਣਾਓ, ਸਿਹਤਾਂ ਕਿੱਦਾਂ, ਠੀਕ ਠਾਕ ਆ?
ਹੋਰ ਠੀਕ ਠਾਕ, ਸਭ ਠੀਕ ਆ।
ਹੂੰ, ਕੀ ਕੰਮ ਕਾਰ ਕਰਦੇ ਭਾਜੀ ਹੁਣ?
ਕੰਮ ਕਾਰ ਆਪਣਾ ਹੀ ਆ।
ਅੱਛਾ,
ਹਮ,
ਆਪਣਾ ਬਿਜ਼ਨਸ ਹੈ ਕੋਈ?
ਠੀਕ ਆ।
ਹਾਂਜੀ ਹਾਂ।
ਕਰਕੇ ਅਸੀਂ ਕਾਲਜ ਤੱਕ ਪਹੁੰਚੇ। ਜਦੋਂ ਵੀ ਇਹਨੂੰ ਕੋਈ ਸਵਾਲ ਜਾਂ ਕੁਛ ਵੀ ਸਾਨੂੰ ਪ੍ਰਸ਼ਨ ਨਹੀਂ ਆਉਂਦਾ ਹੁੰਦਾ ਸੀਗਾ, ਇਹਦੇ ਕੋਲੋਂ ਪੁੱਛਣਾ ਹਮੇਸ਼ਾ। ਕਦੇ ਸਾਨੂੰ ਇਹ ਜਵਾਬ ਨਹੀਂ ਸੀ ਦੇਖ ਲਓ ਦਿੰਦੀ ਹੁੰਦੀ। ਇੰਨੀ ਇੰਟੈਲੀਜੈਂਟ ਸੀ ਨਾ ਇਹ ਕਲਾਸ 'ਚੋਂ ਸਾਰਿਆਂ ਨਾਲੋਂ ਵਧੀਆ ਸੀ ਜਾਣੀ ਕਿ ਪੜ੍ਹਨ ਨੂੰ।
ਲੈ ਹੋਰ, ਮੈਂ ਵੀ ਤਾਂ ਫਿਰ ਇਹਨਾਂ ਦੇ ਆਸਰੇ ਕਰ ਗਈ, ਮੈਨੂੰ ਕਦੇ ਜਵਾਬ ਨਹੀਂ ਦਿੱਤਾ ਇਹਨਾਂ ਨੇ ਵੀ।
ਬਹੁਤ ਵਧੀਆ ਵਾ, ਚਲੋ ਇੱਕ ਦੂਜੇ ਇੱਕ ਦੂਜੇ ਦਾ ਆਸਰਾ ਹੋ ਜਾਂਦਾ, ਵਧੀਆ ਗੱਲ।
ਹੋਰ ਬੜਾ ਸਾਥ ਦਿੱਤਾ ਮੇਰਾ। ਹਾਂ, ਭੈਣ ਮੇਰੀ ਨੇ ਬਹੁਤ ਸਾਥ ਦਿੱਤਾ ਮੇਰਾ ਵੀ, ਕਾਲਜ ਸਕੂਲ ਪਹਿਲਾਂ, ਕਾਲਜ ਫਿਰ।
ਹਾਂਜੀ।
ਚੱਲ ਨਾਲ ਨਾਲ ਕਰਦੇ ਵੀ ਉਹ ਵੀ ਵਧੀਆ ਦਿਨ ਸੀਗੇ ਕਾਲਜ ਦੇ ਹਨਾ।
ਆਹੋ। ਆਹ ਸਹੀ ਗੱਲ ਆ। ਉਹ ਦੇਖ ਲੈ ਜਿਹੜੀ ਹੁੰਦੀ ਸੀ ਸੁਨੀਤਾ, ਤੇ ਕਿੰਨੀ ਸ਼ਰਾਰਤੀ ਹੁੰਦੀ ਸੀ ਨਾ ਉਹ, ਬਹੁਤ ਮਜ਼ਾਕ ਕਰਦੀ ਹੁੰਦੀ ਸੀਗੀ ਦੇਖ ਲਾ।
ਆਹੋ, ਕਿੰਨੇ ਸ਼ਾਇਦ ਹੋਰ ਕੀ ਮਜ਼ਾਕ ਕਰਦੇ ਹੁੰਦੇ ਸੀ।
ਕੋਲਜ ਤੋਂ ਬਾਅਦ ਆਹੋ, ਕੋਲਜ ਤੋਂ ਬਾਅਦ ਕੋਈ ਮਿਲਦੀ ਆ ਦੇਖ ਲੈ, ਪੜ੍ਹਾਈ ਛੁੱਟ ਜਾਂਦੀ ਜਦੋਂ, ਕੋਈ ਕਿਤੇ ਵਿਆਹ ਹੋ ਜਾਂਦੀ, ਕੋਈ ਕਿਤੇ ਵਿਆਹ ਹੋ ਜਾਂਦੀ ਆ।
ਸਭ ਜੁਦਾ ਜੁਦਾ ਜਿਹੇ ਹੋ ਗਏ ਆ ਹੁਣ ਤਾਂ, ਕਿਸੇ ਨੂੰ ਮਿਲਦੇ ਨਹੀਂ। ਹੋਰ ਹੋਰ ਕਿਆ, ਸਭ ਆਪਣੀ ਆਪਣੀ ਜ਼ਿੰਦਗੀ 'ਚ ਬਿਜ਼ੀ ਹੋ ਜਾਂਦੀਆਂ।
ਆਹੋ, ਸਹੀ ਗੱਲ ਆ, ਕੋਈ ਸਹੇਲੀ ਨਹੀਂ ਮਿਲੀ ਹੈਗੀ।
ਹੂੰ।
ਤੁਹਾਨੂੰ ਮਿਲੀ ਸੀ ਕਦੇ ਕੋਈ?
ਨਾ ਕੋਈ ਨੀ, ਕਿਸੇ ਦਾ ਨਾ ਫੋਨ ਆਉਂਦਾ ਨਾ ਕੋਈ ਮਿਲਦਾ।
ਆਹੋ, ਸੀਮਾ ਹੁੰਦੀ ਸੀ ਇੱਕ, ਉਹ ਦੇਖ ਲਾ ਕਿੰਨੀ ਸ਼ਰਾਰਤੀ ਉਹ ਵੀ ਹਨਾ ਕਰਦੀ ਹੁੰਦੀ ਸੀਗੀ, ਗੱਲਾਂ ਬਹੁਤ ਕਰਦੀ ਹੁੰਦੀ ਸੀ ਉਹ ਵੀ।
ਹੋਰ ਕੀ। ਆਹੋ, ਹੋਰ ਕਿਆ।
ਇਹ ਦੇਖ ਲਓ ਸਾਡੇ ਕਲਾਸ ਦੀ ਮਨੀਟਰ ਹੁੰਦੀ ਸੀਗੀ, ਸਾਰਿਆਂ ਨਾਲੋਂ ਹੁਸ਼ਿਆਰ ਹੁੰਦੀ ਸੀ ਪੜ੍ਹਨ ਨੂੰ।
ਠੀਕ ਆ।
ਇਹ ਵੱਖਰੀ ਗੱਲ ਆ ਕਿ ਹੁਣ ਅਸੀਂ ਨੌਕਰੀ ਲੱਗ ਗਏ ਆ, ਪੜ੍ਹਨ ਨੂੰ ਪਰ ਇਹ ਹੁਸ਼ਿਆਰ
ਹੂੰ। ਹਾਂ।
ਆਹ ਸ ਆਪਣੀ ਆਪਣੀ ਕਿਸਮਤ ਹੁੰਦੀ ਆ।
ਹੁੰਦੀ ਸੀ, ਜ਼ਿਆਦਾ ਟੋਪਰ ਹੁੰਦੀ ਸੀ।
ਹੁਣ ਤੁਸੀਂ ਲੱਗ ਗਏ ਨਹੀਂ, ਮੈਂ ਗਾਹਾਂ ਪੜ੍ਹਨ ਲੱਗ ਪਈ ਸੀ ਫਿਰ।
ਹਾਂਜੀ, ਸਹੀ ਗੱਲ ਆ। ਆਹੋ, ਤੁਸੀਂ ਗਾਂਹ ਪੜ੍ਹਿਆ।
ਹਾਂ, ਫਿਰ ਇੱਧਰ ਵਿਆਹ ਹੋ ਗਿਆ।
ਹੂੰ।
ਸ਼ਹਿਰਾਂ 'ਚ ਤੈਨੂੰ ਪਤਾ ਆਂਗਣਵਾੜੀ ਦੀਆਂ ਨੌਕਰੀਆਂ ਘੱਟ ਹੀ ਹੁੰਦੀਆਂ, ਪਿੰਡਾਂ 'ਚ ਨਿਕਲੀਆਂ ਸੀ, ਫਿਰ ਮੈਂ ਜੁਆਇਨ ਕਰ ਲਈ
ਹਾਂਜੀ। ਠੀਕ ਆ,
ਕਿੰਨੇ ਕੁ ਚਿਰ ਬਾਅਦ ਤੁਸੀਂ
ਆਂਗਣਵਾੜੀ ਨੌਕਰੀ ਕਰਨ।
ਚਲੋ ਵਧੀਆ।
ਟੱਕਰੇ ਆ?
ਪੰਦਰਾਂ ਕੁ ਸਾਲ ਹੋ ਹੀ ਗਏ ਆ। ਹਾਂ, ਪੰਦਰਾਂ ਸਾਲ ਹੋ ਹੀ ਗਏ ਆ।
ਹਾਂ, ਸਹੀ ਗੱਲ, ਐਨੇ ਕੁ ਤਾਂ ਹੋ ਗਏ ਆ ਹਾਂ।
ਦੇਖ ਲਓ,
ਮਿਲੀ ਤੁਹਾਨੂੰ ਕੋਈ ਸਹੇਲੀ?
ਇਹ ਕਾਲਜ ਹਾਂ, ਮੈਨੂੰ ਮਿਲੀ ਸੀ ਪੂਜਾ।
ਅੱਛਾ।
ਹਾਂ, ਨਵਾਂ ਸ਼ਹਿਰ ਮਿਲੀ ਸੀਗੀ, ਇੱਕੋ ਵਾਰੀ ਮਿਲੇ ਸੀਗੇ।
ਠੀਕ ਆ। ਹੂੰ।
ਫਿਰ ਕਿਹੜਾ ਜਾ ਘੱਟਾ ਹੀ ਹੁੰਦਾ ਵਾ, ਫਿਰ ਕਿੱਥੇ ਘੁੰਮਦੇ ਰਹੋ।
ਆਹੋ, ਇਹ ਤਾਂ ਹੈਗਾ।
ਹਾਂ,
ਹੈਗਾ ਕੋਈ ਐਡਰੈਸ ਵਗੈਰਾ, ਫੋਨ ਨੰਬਰ ਮੈਨੂੰ ਵੀ ਦਿਓ।
ਨਹੀਂ, ਫੋਨ ਨੰਬਰ ਨਹੀਂ ਹੈਗਾ। ਉਹ ਬਸ ਜਾਂਦੇ ਜਾਂਦੇ ਰਸਤੇ 'ਚ ਹੀ ਮਿਲੇ ਸੀ ਕਾਹਲੀ ਕਾਹਲੀ, ਉਹ ਵੀ ਆਪਣੇ ਕੰਮ 'ਚ ਬਿਜ਼ੀ ਸੀ, ਮੈਂ ਵੀ ਇੱਦਾਂ ਹੀ ਸੀ।
ਹੂੰ, ਲਿਆ ਨੀ ਫਿਰ ਤੁਸੀਂ? ਹੁਣ ਦੇਖ ਲਓ ਕਿੱਦਾਂ ਬਿਜੀ ਹੋ ਗਏ ਨਾ ਸਾਰਿਆਂ ਦੀ ਲਾਈਫ, ਕੋਈ ਕਿਸੇ ਨੂੰ ਮਿਲਦਾ ਹੀ ਨਹੀਂ ਹੈਗਾ ਇੱਕ ਦੂਸਰੇ ਨੂੰ।
ਹੁਣ ਕੋਈ ਨਹੀਂ ਹੁੰਦਾ। ਹੋਰ ਸਭ ਉਲਝ ਗਈਆਂ। ਹੂੰ।
ਹਾਂਜੀ।
ਦੇਖ ਲਓ,
ਨੌਕਰੀ ਕਰਨ ਲੱਗ ਪਈਆਂ।
ਸਿਆਣੇ ਕਹਿੰਦੇ ਆ ਖੂਹ ਨਹੀਂ ਖੂਹ ਨਹੀਂ ਮਿਲਦਾ ਹੈਗਾ।
ਹਾਂ, ਇਹ ਤਾਂ ਹੈ।
ਠੀਕ ਆ ਨਾ, ਬੰਦੇ ਨੂੰ ਬੰਦਾ ਕਿਤੇ ਨਾ ਕਿਤੇ ਮਿਲ ਹੀ ਜਾਂਦਾ।
ਕਿ ਟੱਕਰ ਹੀ ਜਾਂਦਾ ਹੈ।
ਦੇਖ ਲਓ, ਤੁਹਾਡੀ
ਹੋਰ ਕੀ ਆ, ਦੇਖ ਲਓ।
ਹੋਰ ਮੇਲ ਹੋ ਗਿਆ, ਸਹੀ
ਸਹੇਲੀਆਂ ਦਾ ਮੇਲ ਹੋ ਗਿਆ ਹੈ।
ਸਿਆਣਿਆਂ ਦੀਆਂ ਕਈਆਂ ਗੱਲਾਂ ਦੇਖ ਲਓ ਸੱਚ ਹੋ ਗਈਆਂ ਅੱਜ।
ਗੱਲ। ਹੋਰ ਕਿੱਥੇ ਮੋਗਾ ਏ, ਲੁਧਿਆਣੇ ਹੀ ਸੀਗੇ ਆਪਾਂ, ਉਹ ਮੋਗ ਦੂਏ ਪਾਸੇ।
ਅਹ ਸਹੀ ਗੱਲ ਆ। ਹਾਂਜੀ ਹਾਂਜੀ। ਆਹ
ਕਿਤੇ ਨਾ ਨੌਕਰੀ ਤੁਹਾਡੀ ਸ- ਹੁੰਦੀ ਇੱਧਰ ਨੂੰ ਨਾ
ਨਾ
ਤੁਸੀਂ ਫਿਰ ਮੈਡਮ ਕਿਹਦੇ ਕੋਲ
ਲੱਗ।
ਬਦਲੀ ਹੁੰਦੀ।
ਪੜ੍ਹਦੇ ਸੀ ਉੱਥੇ, ਨਾਨਕੀ ਸੀਗੇ?
ਹਾਂਜੀ, ਨਾਨਕੀ ਪੜ੍ਹਦੀ ਸੀਗੀ ਮੈਂ।
ਅੱਛਾ ਅੱਛਾ, ਠੀਕ।
ਹਾਂਜੀ। ਹੋਰ।
ਕਈ ਕੁੜੀਆਂ ਰਹਿੰਦੀਆਂ ਸੀ ਹੋਸਟਲ 'ਚ, ਕਾਲਜ ਵਿੱਚ ਹੋਸਟਲ 'ਚ ਰਹਿ ਕੇ।
ਅੱਛਾ ਜੀ।
ਚਲੋ ਵਧੀਆ।
ਹਾਂ।
ਹੋਰ ਲੈ, ਆਪਾਂ ਤਾਂ ਆਪਣੀਆਂ ਗੱਲਾਂ 'ਚ ਹੀ ਉਲਝ ਗਏ।
ਹਾਂਜੀ।
ਸਰਵੇ ਕਾਹਦਾ ਕਰਨ ਆਏ ਤੁਸੀਂ?
ਆ ਸਰਵੇ ਤੁਹਾਨੂੰ ਪਤਾ ਹੀ ਆ, ਸਰਕਾਰ ਉੱਦੇ ਲਾਈ ਰੱਖਦੀ ਆ ਕੰਮਾਂ ਦੇ, ਕਦੇ ਆਹ ਕਰ ਲੋ, ਕਦੇ ਨੀਲੇ ਕਾਟਾਂ ਦਾ, ਕਦੇ ਕੁਛ ਕਰ ਲੋ।
ਨਾ, ਇਹ ਤਾਂ ਹੈ ਕੋਈ ਕੋਈ ਹਾਂ, ਛੱਤੀ ਤਰ੍ਹਾਂ ਦੇ ਸਰਵੇ ਤਾਂ ਸਾਨੂੰ ਦੱਸ ਦਿੰਦੇ ਆ ਵੀ ਇਹ ਹੋ ਗਿਆ, ਆਹ ਕਰਨਾ, ਉਹ ਕਰਨਾ।
ਆਹੋ, ਏਦਾਂ ਕਰਦੇ। ਹਾਂ, ਹੋਰ ਦੱਸ ਕੁਲਵੰਤ, ਬੱਚੇ ਕਿੱਦਾਂ, ਕਿੰਨੇ ਆ?
ਬਸ।
ਕੀ ਕਰਦੇ?
ਬੱਚੇ ਮੇਰੇ ਇੱਕੋ ਹੀ ਬੇਟਾ ਏ, ਪਲੱਸ ਵਨ 'ਚ ਪੜ੍ਹਦਾ, ਪਲੱਸ ਵਨ 'ਚ ਪੜ੍ਹਦਾ ਹਜੇ।
ਅੱਛਾ, ਕੀ ਕਰਦਾ ਆ, ਪੜ੍ਹਦਾ ਆ? ਅੱਛਾ ਅੱਛਾ, ਠੀਕ ਆ, ਚਲੋ ਵਧੀਆ।
ਹੂੰ, ਤੁਸੀਂ?
ਸਾਡੇ ਵੀ ਦੋ ਹੀ ਆ ਬੇਟੇ।
ਅੱਛਾ।
ਹਾਂਜੀ, ਇੱਕ ਪੜ੍ਹ ਹਟਿਆ ਤੇ ਇੱਕ ਪੜ੍ਹਦਾ ਆ।
ਹੂੰ, ਵੀ ਉੱਥੇ ਹੀ ਹੋਣੇ ਮੋਗੇ ਹੀ ਉਹ।
ਹਾਂਜੀ। ਹਾਂਜੀ, ਉੱਥੇ ਹੀ ਆ।
ਫਿਰ ਤੇ ਇਕੱਲੀ ਆਈ?
ਹਾਂ, ਕੱਲੀ ਆਈ ਆ। ਨਹੀਂ, ਇਹ ਹਸਬੈਂਡ ਆ ਮੇਰੇ ਨਾਲ।
ਅੱਛਾ,
ਹਾਂਜੀ।
ਹਾਂਜੀ ਹਾਂਜੀ।
ਬੋਲਦੇ ਨੀ ਭਾਜੀ।
ਨਹੀਂ ਬੋਲੇ, ਮੈਂ ਕਿਹਾ ਤੁਸੀਂ ਕਰ ਲਓ ਗੱਲਾਂ ਬਾਤਾਂ, ਚਿਰ ਬਾਅਦ ਮਿਲੀਆਂ, ਮੈਂ ਤਾਂ ਨਹੀਂ ਬੋਲਿਆ।
ਹੈਂ? ਲੈ ਚੱਲ ਫੇਰ ਆ ਵੀ ਗੱਲ ਵਧੀਆ ਵੀ ਦੋਨਾਂ ਦੀ
ਹਾਂ,
ਹਾਂਜੀ ਹਾਂਜੀ, ਨੌਕਰੀ ਕਰਦੇ ਅਸੀਂ ਦੋਏ।
ਇੱਕੋ ਜਿਹੀ ਸਰਵਿਸ। ਮਾਸਟਰ ਨੂੰ ਮਾਸਟਰ ਟੱਕਰ ਗਈ ਹੈ।
ਉਹ ਫਿਰ ਇੱਦਾਂ ਹੀ ਚੱਲਦਾ ਹੀ ਇੱਦਾਂ ਆ ਹੁਣ।
ਹਾਂਜੀ। ਹੋਰ ਕੀ, ਆਪਣੇ ਦੇਖ ਲਾ ਜੇ।
ਲੈ ਆਪਣੇ ਆ ਮਾਸਟਰ ਜਿਹੜੇ ਹੁੰਦੇ ਸੀ ਮਹਿੰਦਰ ਸਿੰਘ, ਉਹ ਇਹ ਵੀ ਏਦਾਂ ਦੇ ਨੇ।
ਆਹ। ਨਹੀਂ ਨਹੀਂ, ਇਹ ਨੀ ਏਦਾਂ ਦੇ ਹੈਗੇ।
ਆਹੋ।
ਮਾਸਟਰਾਂ ਦੀ ਗੱਲ ਤੁਹਾਨੂੰ ਦੱਸਦੇ, ਸਾਡੇ ਹੁੰਦਾ ਸੀਗਾ ਗਿੱਲ ਸਾਹਿਬ।
ਅੱਛਾ।
ਹਾਂਜੀ, ਮੁਕੰਦਪੁਰ ਤੋਂ ਆਉਂਦੇ ਸੀਗੇ, ਬਹੁਤ ਵਧੀਆ ਪੜ੍ਹਾਉਂਦੇ ਸੀਗੇ, ਹੈਲਪ ਵੀ ਬਹੁਤ ਕਰਦੇ ਸੀ ਗਰੀਬ ਬੱਚਿਆਂ ਦੀ।
ਹੂੰ
ਫਿਰ ਉਹਨੇ ਅਖਬਾਰ ਲੈ ਕੇ ਤਾਂ ਬਹਿ ਜਾਣਾ, ਦੇਖੀ ਜਾਣੀ। ਪਹਿਲਾਂ ਪੁੱਛਣਾ ਵੀ ਤੁਸੀਂ ਕੰਮ ਨਹੀਂ ਕਰਕੇ ਆਏ, ਵਿੱਚ ਨਲਾਇਕ ਵੀ ਹੁੰਦੇ ਆ,
ਹੂੰ ਹੂੰ ਹੂੰ।
ਉਹ ਕਹਿ ਦਿੰਦੇ ਆ ਜੀ ਸਾਡਾ ਸਾਨੂੰ ਪੈਸੇ ਨਹੀਂ ਘਰੋਂ ਮਿਲੇ, ਡੰਕ ਲੈਣਾ ਸੀਗਾ, ਡੰਕ ਨਾ ਲਿਖਦੇ ਹੁੰਦੇ ਸੀ, ਸਾਡੇ ਕੋਲ ਤਾਂ ਜੀ ਪੈਸੇ ਨਹੀਂ ਗੇ।
ਹਾਂ,
ਤੇ ਦੇਖੀ ਜਾਣਾ ਬੈਠੇ ਨੇ, ਅੰਬ ਥੱਲੇ ਬਹਿ ਜਾਣਾ ਉਹਨੇ, ਕੁਰਸੀ 'ਤੇ ਬੈਠ ਕੇ, ਬੈਠਵੀਂ ਕੁਰਸੀ 'ਤੇ ਤਾਂ ਅਖਬਾਰ ਪੜ੍ਹੀ ਜਾਣੀ, ਹੁਣ ਦੇਖੀ ਜਾਣਾ ਕਿਹੜਾ ਬੱਚਾ ਗੋਲ ਗੱਪੇ ਖਾਂਦਾ, ਕਿਹੜਾ ਪਾਪੜੀਆਂ ਖਾਂਦਾ। ਨੌਵੇਂ ਪੀਰੀਅਡ ਫਿਰ ਉਹਨੇ ਫੜ ਲੈਣੇ।
ਪੜ੍ਹ ਲੈਣੇ।
ਚੁੰਡੀ ਬਹੁਤ ਤਿੱਖੀ ਵੱਢਦਾ ਹੁੰਦਾ ਸੀ।
ਇੱਦਾਂ ਕਰਦੇ ਹੁੰਦੇ ਸੀ ਟੀਚਰ।
ਪਹਿਲਾਂ ਪਹਿਲਾਂ ਪ੍ਰਾ- ਹਾਂ, ਪ੍ਰਾਇਮਰੀ ਮਾਸਟਰ ਟੀਚਰ ਏਦਾਂ ਹੀ ਕਰਦੀਆਂ ਹੁੰਦੀਆਂ ਸੀ।
ਫਿਰ ਹੋਰ ਸੁਣੋ, ਹੋਰ ਤੇ ਹੋਰ ਗੱਲ, ਜਿਸ ਵੇਲੇ ਬੱਚਾ ਸਵੇਰ ਨੂੰ ਲੇਟ ਜਾਂਦਾ ਸੀ ਨਾ ਸਕੂਲੇ, ਉਹਨੂੰ ਕਹਿ ਦਿੰਦਾ ਸੀ ਰੁਕ ਜਾ, ਰੁਕ ਜਾ, ਰੁਕ ਜਾ।
ਹਾਂ, ਸਹੀ ਗੱਲ ਆ। ਅੱਛਾ।
ਦਰਵਾਜ਼ੇ 'ਚ ਖੜਾ ਕਰ ਲੈਂਦਾ ਸੀ।
ਅੱਛਾ।
ਉਹਨੇ ਕਹਿਣਾ ਰੁਕ ਜਾਓ, ਪਹਿਲਾਂ ਮਹਾਮਾਈ ਦਾ ਧੂਪ ਲਾਓ।
ਅੱਛਾ।
ਡੰਡਾ।
ਸੱਚੀ ਦਿੰਦਾ ਸੀ ਧੂਪ,
ਲੈ ਤਾਂ
ਸੱਚੀ?
ਝੂਠ ਨਹੀਂ ਸੀ, ਸੱਚੀ ਬਿਲਕੁਲ।
ਅਗਰਬੱਤੀ ਲਾ ਕੇ।
ਅੱਛਾ।
ਧੂ ਧੂਪ ਦੇਣਾ, ਉਹਨੇ ਕਹਿਣਾ ਮਹਾ ਮਹਾਮਾਈ ਕਾਲੀ ਕਲਕੱਤੇ ਵਾਲੀ, ਤੇਰਾ ਬਾਰ ਨਾ ਜਾਏ ਖਾਲੀ, ਸੋਟੀ ਟਿਆਂ 'ਚ ਨਿਆਣੇ ਨੇ ਟੱਪਣਾ।
ਲੈ ਤਾਂ।
ਤੇ ਬਹੁਤ ਜਾਣੀ ਵਧੀਆ ਸੀ ਟੀਚਰ ਸਾਡੇ ਪੜ੍ਹਾਉਣ,
ਟੀਚਰ ਮਿਹਨਤੀ ਸੀਗੇ ਪਹਿਲਾਂ ਜਿਹੜੇ ਸੀਗੇ, ਬਹੁਤ ਵਧੀਆ
ਹੂੰ।
ਬਹੁਤ ਵਧੀਆ ਪੜ੍ਹਾਉਂਦੇ।
ਪੜ੍ਹਾਉਂਦੇ ਹੁੰਦੇ ਸੀ ਪੜ੍ਹਾਈ ਆਪਣੇ ਸਮੇਂ ਦੀ ਹੋਰ ਸੀ ਨਾ, ਵਧੀਆ ਸੀਗੀ।
ਨਹੀਂ, ਪਹਿਲੇ ਚ ਹਾਂ ਹੋਰ ਸਹੀ। ਹੁਣ ਤਾਂ ਬਸ ਪ੍ਰਾਈਵੇਟ ਸਕੂਲਾਂ 'ਚ ਫੀਸਾਂ ਹੀ ਆ, ਬਿਜ਼ਨਸ ਆ ਪੜ੍ਹਾਈ ਦੇ ਨਾਂ ਤੇ।
ਜਾਂ ਬਿਜਨਸ ਚਲਾਏ ਹੋਏ ਇਹਨਾਂ ਨੇ ਤਾਂ। ਹਾਂ,
ਫਿਰ ਨੌਵੇਂ ਪੀਰੀਅਡ ਨਾ ਉਹਨੇ ਪੁੱਛਣਾ ਵੀ ਤੁਸੀਂ ਕਾਪੀ 'ਤੇ ਕੰਮ ਨਹੀਂ ਕੀਤਾ।
ਹੂੰ।
ਉਹਨੇ ਕਹਿਣਾ ਸਾਡੇ ਕੋਲ ਡੰਕ ਨਹੀਂ। ਉਹਨੇ ਕਹਿਣਾ ਅੱਛਾ, ਦੇਖੋ ਗੋਲ ਗੱਪੇ ਖਾਣ ਲਈ ਪੈਸੇ ਸੀਗੇ, ਦੇਖੋ ਡੰਕ ਲੈਣ ਲਈ ਹੈ ਨਹੀਂ।
ਆਹੋ, ਡੰਕ ਲੈਣ ਲਈ ਹੈ ਨਹੀਂ। ਹੂੰ।
ਉਸ ਵੇਲੇ ਫਿਰ ਉਹਨੂੰ ਕੁੱਟਣਾ।
ਨਾ ਭਲਾ ਮਾਸਟਰ ਜੀ ਗੋਲ ਗੱਪੇ ਖਾਣ ਜਾਂਦੇ, ਮਾਸਟਰ ਤੁਹਾਡੇ ਮਗਰ ਦੇਖਣ ਜਾਂਦਾ ਹੁੰਦਾ ਸੀਗਾ?
ਨਹੀਂ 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 ਨਹੀਂ, ਸਾਡੇ ਨਾ ਪੰਜ ਪਤਾ ਨਹੀਂ ਛੇ ਭਰਾ ਸੀਗੇ ਉਹ, ਇੰਦਰ ਹੋਣੀ ਨਵੇਂ ਸ਼ਹਿਰ, ਉਹ ਅੰਦਰ ਲੈ ਕੇ ਆਉਂਦੇ ਸੀ ਰੇਹੜੀ।
ਹਾਂਜੀ। ਅੱਛਾ। ਅੱਛਾ। ਅੱਛਾ, ਸਕੂਲ ਦੇ ਅੰਦਰ ਹੀ ਲੱਗਦੇ
ਹਾਂ, ਸਾਡੇ
ਸਕੂਲ ਦੇ ਵਿੱਚ ਲੈ ਕੇ ਆਉਂਦੇ।
ਹੂੰ।
ਹੈਡਮਾਸਟਰ ਵੀ ਕਹਿ ਦਿੰਦਾ ਸੀਗਾ ਵੀ ਬੱਚੇ ਬਾਹਰ ਨਾ ਜਾਣ, ਅੰਦਰ ਹੀ ਚੀਜ਼ ਲੈਣ।
ਅੰਦਰ ਹੀ ਖਾਣ, ਠੀਕ।
ਇਸ ਕਰਕੇ ਅੰਦਰ ਹੀ ਆਉਂਦੇ ਸੀ।
ਹਾਂ, ਸਹੀ ਹੈ ਇਹ ਵੀ।
ਚਾਰ ਪੰਜ ਭਰਾ ਸੀਗੇ, ਪਤਾ ਨਹੀਂ ਪੰਜ ਪਤਾ ਨਹੀਂ ਛੇ ਸੀਗੇ।
ਅੱਛਾ।
ਹਾਂ, ਹੁਣ ਵੀ ਹੈਗੇ ਇੱਕ ਦੋ ਤਾਂ ਨਵੇਂ ਸ਼ਹਿਰ ਵਿੱਚ ਲਾਉਂਦੇ ਰੇਹੜੀਆਂ ਉਹ।
ਹੂੰ ਹੂੰ।
ਹਾਂ,
ਆਹ ਸਹੀ ਆ, ਫਿਰ ਬਾਹਰ ਜਾਂਦੇ ਆ ਨਾ ਬੱਚੇ, ਫਿਰ ਜ਼ਿਆਦਾ ਹੀ ਖ਼ਰਾਬ ਕਰਦੇ ਆ ਬੱਚੇ, ਫਿਰ ਚੱਲ ਜਾਂਦੇ ਆ।
ਹੂੰ, ਆਹ ਫਿਰ ਜਾਣ ਨਾਲੋਂ। ਹੂੰ।
ਵਧੀਆ ਸੀ ਟੀਚਰ ਸਾਡੇ।
ਹਾਂ, ਉਹ ਪਹਿਲਾਂ ਏਦਾਂ ਸੀਗੀਆਂ, ਹੁਣ ਕੰਟੀਨਾਂ ਬਣਾਤੀਆਂ ਸਕੂਲਾਂ 'ਚ।
ਹਾਂ, ਹੁਣ ਸਕੂਲਾਂ 'ਚ ਬਣ ਇਹ ਵੀ ਸਹੀ ਆ ਉੱਦਾਂ, ਬਾਹਰ ਜਾਂਦੇ ਬੱਚੇ ਨਾ ਫਿਰ ਮਾਹੌਲ ਖ਼ਰਾਬ ਹੁੰਦਾ ਫਿਰ ਸਹੀ ਨਹੀਂ ਹੁੰਦਾ।
ਪਹਿਲਾਂ ਇਹਦੇ ਕੋਲ ਹਾਂ, ਹੁਣ ਸਕੂਲਾਂ 'ਚ ਕੰਟੀਨ ਹੁੰਦੀ ਆ। ਹੂੰ।
ਇੱਕ ਹੋਰ ਵੀ ਟੀਚਰ ਸੀਗਾ ਸਾਡੇ, ਸਰਬਜੀਤ ਸਿੰਘ, ਸਲੋਹ ਤੋਂ, ਡਰਾਇੰਗ ਮਾਸਟਰ।
ਅੱਛਾ। ਨਾ ਮਾਸਟਰ ਜੀ, ਤੁਸੀਂ ਕਹਿੰਦੇ ਮੈਂ ਨਵਾਂ ਸ਼ਹਿਰ ਪੜ੍ਹਿਆ, ਨੌਕਰੀ ਵੀ ਇੱਥੇ ਕੀਤੀ, ਤੂੰ ਕਹਿੰਦੀ ਮੇਰੇ ਬ- ਸਹੁਰੇ ਮੋਗੇ ਆ, ਇਹ ਕਿੱਦਾਂ?
ਹਾਂਜੀ ਹਾਂਜੀ,
ਨਹੀਂ ਭੈਣੇ, ਸਹੁਰੇ ਤਾਂ ਮੇਰੇ ਮੋਗੇ ਹੀ ਆ।
ਅੱਛਾ।
ਇਹ ਇੱਥੇ ਰਹਿੰਦੇ ਸੀ ਆਪਣੀ ਮਾਸੀ ਕੋਲ, ਇਹ ਪੜ੍ਹੇ ਲਿਖੇ ਇੱਥੇ ਆ, ਨੌਕਰੀ ਵੀ ਇਹਨਾਂ ਨੂੰ ਇੱਥੇ ਮਿਲੀ ਸੀ ਜਿੱਦਾਂ।
ਅੱਛਾ ਅੱਛਾ, ਠੀਕ ਆ। ਅੱਛਾ, ਹਾਂ, ਫਿਰ ਸ਼ੁਰੂ ਤੋਂ ਰਹਿੰਦੇ ਹੋਣੇ।
ਤੇ ਮੈਂ ਤਾਂ ਬਦਲੀ ਕਰਾਈ ਆ ਹੁਣ, ਹਾਂਜੀ।
ਠੀਕ।
ਤੇ ਅਸੀਂ ਬੱਚੇ ਵੀ ਅਗਲੇ ਸੈਕਸ਼ਨ 'ਚ
ਸਾਡੀ ਮਾਸੀ ਤੇ ਮਾਮਾ ਇੱਥੇ।
ਅੱਛਾ।
ਇੱਥੇ ਲਿਆਣੇ ਆ, ਹਾਂਜੀ, ਇੱਥੇ ਘਰ ਘੁਰ ਬਣਾ ਲੈਣਾ ਅਸੀਂ, ਹਾਂਜੀ।
ਅੱਛਾ, ਹੁਣ ਮਤਲਬ ਪਰਮਾਨੈਂਟ ਨਵਾਂ ਸ਼ਹਿਰ 'ਚ ਹੀ ਆ ਗਏ।
ਹਾਂਜੀ ਹਾਂਜੀ, ਇੱਥੇ ਹੀ ਆ ਗਏ।
ਚੱਲ ਫੇਰ ਤਾਂ ਆਪਾਂ ਲਾਗੇ ਮਿਲਦੇ ਰਿਹਾ ਕਰਾਂਗੇ।
ਹੋਰ ਕੀ, ਪਤਾ ਲੱਗ ਗਿਆ ਹੁਣ ਤਾਂ ਵਧੀਆ ਹੋਇਆ ਮਿਲ ਪਏ ਆਪਾਂ।
ਆਹੋ, ਮੈਂ ਚੱਲ ਹਾਂ। ਹਾਂ,
ਆਉਂਦੇ ਜਾਂਦੇ ਰਿਹਾ ਕਰਾਂਗੇ।
ਹੂੰ।
ਹਾਂਜੀ।
ਚੱਲ ਇਹ ਗੱਲਾਂ ਬਾਤਾਂ 'ਚ ਭੁੱਲ ਗਈ, ਮੈਂ ਚਾਹ ਬਣਾਉਣੀ ਆ।
ਨਹੀਂ ਲਿਆ ਚਾਹ ਤਾਂ ਮੈਂ ਹੀ ਬਣਾ ਲੈਣੀ, ਕੋਈ ਨਹੀਂ।
ਉਹ ਚੱਲ ਕੋਈ ਗੱਲ ਨਹੀਂ।
ਲੈ ਮੈਨੂੰ ਕਿਹੜਾ ਬਣਾਉਣੀ ਨਹੀਂ ਆਉਂਦੀ, ਬੈਠ ਤੂੰ, ਮੈਂ ਹੀ ਬਣਾ ਲੈਂਦੀ ਚਾਹ।
ਚੱਲ ਹੋਰ ਭਾਜੀ, ਫਿਰ ਨਵਾਂ ਸ਼ਹਿਰ ਆਪਣਾ ਵਧੀਆ ਆ, ਹਨਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਆਹੋ, ਹੋਰ ਸ਼ਹਿਰਾਂ ਨਾਲੋਂ।
ਹਾਂਜੀ, ਬਾਹਲਾ ਹੀ ਵਧੀਆ ਹੈ ਜੀ।
ਆਹੋ।
ਅਸੀਂ ਤਾਂ ਆਪ ਇੱਥੇ ਸਾਡਾ ਮਨ ਲੱਗ ਗਿਆ। ਸਮਾਂ ਮੈਨੂੰ ਮੇਰੇ ਮਿੱਤਰ ਨੇ ਭੇਜਿਆ ਸੀ, ਵੀਜ਼ਾ ਭੇਜਿਆ, ਕਹਿੰਦਾ ਯਾਰ ਘੁੰਮ ਜਾਓ।
ਹੂੰ। ਅੱਛਾ।
ਗਿਆ ਤਿੰਨ ਕੁ ਮਹੀਨੇ ਲਈ, ਦਿਲ ਹੀ ਨਹੀਂ ਲੱਗਾ, ਮੈਂ ਮੁੜਿਆ। ਮੈਂ ਕਿਹਾ ਕੀ ਕਰਨਾ ਆਪਣਾ, ਨਵੇਂ ਸ਼ਹਿਰ ਜਾਂਦੇ ਹਾਂ, ਨਵਾਂ ਸ਼ਹਿਰ ਦੇਖਦੇ ਹਾਂ, ਵਧੀਆ, ਬਹੁਤ ਵਧੀਆ ਮਾਹੌਲ ਆ।
ਆਹੋ, ਇਹ ਤਾਂ ਇਹ ਆਪਣਾ ਹੂੰ।
ਸਾਡੇ ਵੇਲੇ ਤਾਂ ਮਾਹੌਲ ਵਧੀਆ ਸੀਗਾ ਅਤੇ ਹੁਣ ਜਿਹੜਾ ਅੱਜ ਕੱਲ੍ਹ ਦਾ ਮਾਹੌਲ ਆ, ਬਹੁਤ ਖਰਾਬ ਜਿਹਾ ਚੱਲਦਾ ਆ।
ਹਾਂਜੀ ਹਾਂ। ਸਕੂਲਾਂ ਦਾ ਮਾਹੌਲ, ਹਾਂ। ਹੂੰ।
ਨਸ਼ਾ ਹੀ ਇੰਨਾ ਵੱਧ ਗਿਆ, ਤੁਸੀਂ ਛੱਡ ਕਰਦੇ।
ਨਸ਼ਾ ਵੱਧ ਗਿਆ। ਪਿੰਡਾਂ 'ਚ ਜ਼ਿਆਦਾ ਕਰਦੇ ਆ।
ਹਾਂਜੀ ਹਾਂਜੀ।
ਜ਼ਿਆਦਾ ਨਸ਼ਾ ਕਰਦੇ ਪਿੰਡਾਂ ਵਿੱਚ।
ਹੁਣ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ, ਅਸੀਂ ਵੀ ਡਰਦੇ ਰਹੀਦਾ ਆ ਅਤੇ ਬੱਚੇ ਨੂੰ ਕੁਛ ਕਹਿ ਦਈਏ, ਮਾਂ ਪਿਓ ਆ ਜਾਂਦੇ ਆ।
ਹੂੰ। ਹਾਂ, ਨਹੀਂ ਕਹਿ ਸਕਦੇ ਹੈਗੇ।
ਬੱਚੇ ਵੀ ਆਪ ਲਾਪਾਂ ਦੇ ਔਖੇ ਫਿੱਕੇ ਹੁੰਦੇ ਆ।
ਹਾਂ।
ਬਲਬੀਰ ਸਿੰਘ ਸਾਡੇ ਟੀਚਰ ਆ, ਉਹਦੇ ਨੇ ਬੱਚਿਆਂ ਨੂੰ ਪੜ੍ਹਾਉਂਦਾ ਹੀ ਆ, ਉਹ ਵਧੀਆ ਢੰਗ ਨਾਲ ਪੜ੍ਹਾਉਂਦਾ, ਪਰ ਬੱਚੇ ਸਮਝਦੇ ਨਹੀਂ।
ਹੂੰ। ਸਮਝਦੇ ਹੈਗੇ।
ਮੈਨੂੰ ਇੱਕ ਦਿਨ ਉਹਦੇ ਮੁੰਡੇ ਨੂੰ ਜਿਹਨੂੰ ਦਬਕਿਆ, ਉਹਦਾ ਪਿਓ ਲੱਗਾ ਕਹਿਣ ਵੀ ਇੱਦਾਂ ਤਾਂ ਕਰਕੇ ਮੇਰੇ ਬੱਚਿਆਂ ਨੂੰ ਦਬਕਿਆ ਬਲਬੀਰ ਸਿੰਘ ਨੇ।
ਅੱਛਾ।
ਉਹ ਮੈਂ ਕਿਹਾ ਕੋਈ ਗੱਲ ਨਹੀਂ ਜੀ, ਮੈਂ ਕਹੂੰਗਾ।
ਹਾਂ।
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਬਲਬੀਰ ਸਿੰਘ ਤੂੰ ਕਿਹਾ ਨਾ ਕਰ ਕਿਸੇ ਬੱਚਿਆਂ ਨੂੰ ਵੀ ਬਹੁਤਾ, ਕਿਉਂਕਿ ਮਾਂ ਪਿਓ ਗੁੱਸਾ ਕਰਦੇ ਆ।
ਹਾਂ, ਉਹ ਵੀ ਅੱਜ ਕੱਲ੍ਹ ਸਮਾਂ ਹੈ ਨਹੀਂ, ਮਾਂ ਪਿਓ ਕੁਛ ਕਹਿਣ ਨਹੀਂ ਦਿੰਦੇ ਹੈਗੇ।
ਹਾਂ, ਮੁੰਡਾ ਵੀ ਬਹੁਤ ਔਖਾ, ਮੈਂ ਮੈਂ ਕਰਨੀ ਮਾਸਟਰ ਨੂੰ ਉਹ ਕਰਨੀ।
ਹੂੰ।
ਉਹ ਮੈਂ ਕਿਹਾ ਬੇਟੇ ਕੋਈ ਗੱਲ ਨਹੀਂ, ਵੀ ਤੈਨੂੰ ਪੜ੍ਹਾਇਆ ਹੀ ਆ, ਅਸੀਂ ਕੁਛ ਨਹੀਂ ਕਹਿੰਦੇ ਹੁਣ ਗਾਂਹ ਭਰਾਵਾ ਤੈਨੂੰ ਨਹੀਂ ਕੁਛ ਕਵਾਂਗੇ।
ਨਹੀਂ, ਹਾਂ। ਨਹੀਂ ਨਹੀਂ ਮਾਸਟਰ ਜੀ, ਅੱਜ ਕੱਲ੍ਹ ਬੱਚੇ ਇਕੱਠੇ ਹੋ ਕੇ ਬਾਹਰ ਘੇਰ ਲੈਂਦੇ ਆ। ਇਹ ਵੀ ਹੈਗਾ ਵਾ।
ਹਾਂਜੀ ਹਾਂਜੀ, ਇਹ ਤਾਂ ਬਹੁਤ ਬਿਮਾਰੀ ਚੱਲੀ ਆ।
ਆਪਣੇ ਸਮੇਂ 'ਚ ਆਪਾਂ ਡਰੀਦਾ ਸੀਗਾ ਵੀ ਹਾਂ ਮਾਸਟਰ ਜੀ ਇੱਜ਼ਤ ਮਾਣ ਵੀ ਕਰਦੇ ਸੀ, ਡਰਦੇ ਵੀ ਸੀ।
ਨਾ ਜੀ ਨਾ, ਅਸੀਂ ਤਾਂ ਮਾਸਟਰ ਤੋਂ
ਅੱਜ ਕੱਲ੍ਹ ਨਿਆਣੇ ਨਹੀਂ ਸਮਝਦੇ ਹੈਗੇ ਇਹਨਾਂ ਗੱਲਾਂ ਨੂੰ।
ਨਹੀਂ ਜੀ ਨਹੀਂ, ਤੁਹਾਨੂੰ ਦੱਸਿਆ ਅਸੀਂ ਤਾਂ ਟੀਚਰਾਂ ਦੇ ਹੁਣ ਜੋ ਬੈਂ ਤੋਂ ਨਹੀਂ, ਅਸੀਂ ਤਾਂ ਡਰਦਿਆਂ ਨੇ ਸਕੂਲੇ ਅੰਦਰ ਚਲ ਜਾਣਾ, ਜਾ ਕੇ ਬਹਿ ਜਾਣਾ ਵੀ ਲੈ ਵੀ ਹੁਣ ਖੜਕੂਗੀਆਂ।
ਹੂੰ। ਹਾਂ, ਇਹ ਤਾਂ ਹੈ। ਹੂੰ।
ਹੁਣ ਕਿੱਥੇ, ਹੁਣ ਤਾਂ ਬਾਹਰ ਖੜ੍ਹਦੇ ਆ ਨਿਆਣੇ, ਜੇ ਕਿਤੇ ਕਹਿ ਦੇਣ ਵੀ ਕਹਿ ਦਈਏ ਚਲੋ ਅੰਦਰ ਨੂੰ, ਨਹੀਂ ਜੀ, ਦੇਖਦੇ ਆ, ਹਾਂਜੀ ਆ ਜਾਂਗੇ ਜੀ, ਬਸ ਔਖੇ ਫਿੱਕੇ ਹੁੰਦੇ ਆ।
ਵਾਹ। ਹਾਂ, ਆ ਜਾਂਗੇ, ਕਹਿ ਦਿੰਦੇ ਆ ਜਾਂਗੇ ਜੀ। ਹੂੰ। ਇਹ ਤਾਂ ਹੈ।
ਆ ਲਓ ਜੀ, ਗਰਮਾ ਗਰਮ ਚਾਹ ਪੀ ਲਓ।
ਬਣ ਗਈ ਚਾਹ?
ਹਾਂਜੀ।
ਚੱਲ।
ਲੋ ਤਾਂ ਕੱਪ ਨਹੀਂ ਮੈਨੂੰ ਲੱਭੇ।
ਕੱਪ ਨੀ ਮਿਲੇ? ਅੱਛਾ ਚੱਲ।
ਚਲੋ ਕੋਈ ਨਹੀਂ, ਅੱਜ ਕੱਲ੍ਹ ਕਲਾਸਾਂ 'ਚ ਵਧੀਆ ਰਹਿੰਦੀ।
ਹਾਂਜੀ।
ਠੰਡ ਏ।
ਠੰਡ ਹੈ,
ਠੰਡ ਵੀ ਜ਼ਿਆਦਾ ਹੀ ਹੋ ਗਈ ਆ ਹੁਣ।
ਹਾਂ ਠੰਡ ਵੱਧ ਗਈ।
ਹਾਂ, ਠੰਡ ਹੋ ਗਈ।
ਵੀ ਠੰਡ ਪੈਂਦੀ ਨਾ।
ਹੂੰ।
ਖਿਆਲ ਰੱਖਿਆ ਕਰੋ ਠੰਡ ਦਾ ਤੁਸੀਂ ਵੀ,
ਹਾਂ
ਹਾਂਜੀ ਹਾਂ।
ਕੱਪੜਾ ਕੁਪੜਾ ਮੋਟਾ ਪਾ ਕੇ ਰੱਖਿਆ ਕਰੋ।
ਸਵੇਰੇ ਸ਼ਾਮ ਹੁੰਦੀ ਜਦ, ਦੁਪਹਿਰ ਜਿਹੇ ਨੂੰ ਤਾਂ ਧੁੱਪ ਹੁੰਦੀ ਹੈ ਹਨਾ, ਨੂੰ ਧੁੱਪ।
ਹਾਂ, ਧੁੱਪ 'ਚ ਤਾਂ ਨਹੀਂ ਇੰਨੀ ਲੱਗਦੀ।
ਤੇ ਫਿਰ ਤੁਹਾਨੂੰ ਪ੍ਰੋਬਲਮ ਪਹਿਲਾਂ ਤੋਂ ਹੀ ਸੀਗੀ ਜਾਂ?
ਨਹੀਂ, ਬਾਅਦ ਚ ਹੋਈ।
ਅੱਛਾ ਜੀ,
ਹੂੰ। ਡਾਕਟਰ ਨੇ ਗਲਤ ਇੰਜੈਕਸ਼ਨ ਲਾ ਤਾ ਸੀ।
ਅੱਛਾ, ਗਲਤ ਟੀਕਾ ਲੱਗਣ ਕਰਕੇ।
ਹੱਡੀ 'ਚ ਹਾਂਜੀ, ਜਿੱਦਾਂ ਟੀਕਾ ਲਾ ਤਾ।
ਹੂੰ।
ਅੱਛਾ ਜੀ। ਕਿੰਨੀ ਕੁ ਉਮਰ ਸੀ ਜਦ ਤੁਹਾਡੀ?
ਛੇ ਸੱਤ ਕੁ ਸਾਲ ਦੀ ਸੀਗੀ।
ਅੱਛਾ।
ਚੱਲ ਫਿਰ ਇੰਨਾ ਹੈ ਨਹੀਂ ਸੀ ਟ੍ਰੀਟਮੈਂਟ ਵੀ ਬਹੁਤ ਘੱਟ ਸੀ ਉਦੋਂ, ਹੁਣ ਤਾਂ ਹੈਗਾ।
ਹਾਂ, ਹੈ ਨਹੀਂ ਸੀ। ਪਹਿਲਾਂ ਤਾਂ ਟਰੀਟਮੈਂਟ ਕਰਾ ਕੇ ਪਹਿਲਾਂ ਤਾਂ ਭੱਜੇ ਨੱਠੇ ਫਿਰਦੇ ਸੀਗੇ, ਸਕੂਲ ਜਾਂਦੇ ਸੀ, ਆਪਾਂ ਚੱਲ ਜਾਈਦਾ ਸੀ।
ਹਾਂਜੀ।
ਹੁਣ ਉਮਰ ਮੁਤਾਬਕ ਨਹੀਂ ਤੁਰ ਹੁੰਦਾ, ਹੁਣ ਔਖਾ ਹੋ ਜਾਂਦਾ।
ਹੂੰ।
ਭਾਜੀ ਨਹੀਂ ਹੈਲਪ ਕਰਾਉਂਦੇ ਹੋਣੇ ਸੀ ਤੁਹਾਨੂੰ?
ਹਾਂਜੀ ਹਾਂ।
ਨਹੀਂ, ਇਹਨੇ ਵੀ ਬੀ ਐਡ ਤਾਂ ਕਰ ਲੈਣੀ ਸੀਗੀ, ਇਹਨੂੰ ਵੀ ਵੱਡੀ ਜੋਬ ਮਿਲਣੀ ਸੀ। ਇਹ ਐਡਮਿਸ਼ਨ ਦੇਣ ਗਈ ਤਾਂ ਇਹਦਾ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ ਜੀ।
ਐਕਸੀਡੈਂਟ ਹੋ ਗਿਆ ਸੀ ਤਾਂ ਰਹਿ ਗਏ।
ਕਿੱਥੇ ਜੀ?
ਹਾਂਜੀ।
ਪਟਿਆਲੇ ਹੋਇਆ ਸੀਗਾ। ਹੂੰ। ਰਹਿ ਗਿਆ ਸੀ। ਫਿਰ ਮੈਂ ਅੱਗੇ ਐਮ ਏ ਕਰ ਲਈ ਸੀ, ਫੈਸ਼ਨ ਡਿਜ਼ਾਇਨਿੰਗ ਦਾ ਡਿਪਲੋਮਾ ਜੁਆਇਨ ਕਰ ਲਿਆ ਸੀ ਮੈਂ।
ਅੱਛਾ ਜੀ।
ਹਾਂ, ਫਿਰ ਉਹ ਕੀਤਾ।
ਬਾਕੀ ਜਿੱਥੇ ਮਾਲਕ ਨੇ ਰੱਖਣਾ ਉੱਥੇ ਰਹਿਣਾ।
ਇੰਟੈਲੀਜੈਂਟ ਤਾਂ ਬਹੁਤ ਸੀ, ਦਿਮਾਗ ਇਹਦਾ ਬਹੁਤ ਆ ਪਹਿਲਾਂ ਤੋਂ ਵੀ। ਚਲੋ, ਆਹ ਤੁਹਾਡਾ ਆਹ ਵੀ ਹੋ ਗਿਆ, ਆਹ ਵੀ ਹੋ ਗਿਆ, ਪੱਖੇ ਵੀ ਹੋ ਗਏ ਤੇ
ਨਾਲੇ ਚਾਹ ਪੀ ਲੈਣੀ, ਨਾਲੇ ਸਰਵਾ ਕਰ ਲੈਣਾ।
ਅੱਛਾ।
ਤੁਹਾਡਾ ਪੜ੍ਹਿਆ ਵੀ ਹੋ ਗਿਆ ਨਾ।
ਹਾਂਜੀ ਹਾਂਜੀ।
ਤੇ ਭਾਜੀ ਕੀ ਕਰਦੇ ਆ?
ਭਾਈ ਆਪਣੇ ਕੰਮ ਆ ਇਹਨਾਂ ਦਾ।
ਅੱਛਾ, ਠੀਕ ਆ। ਭਾਜੀ ਕਿੰਨਾ ਕੁ ਪੜ੍ਹੇ ਹੋ ਆ?
ਹੂੰ, ਸਪਲਾਈ ਦਾ ਕਰਦੇ। ਥੋੜ੍ਹੇ ਹੀ ਪੜ੍ਹੇ ਆ ਇਹ।
ਅੱਛਾ, ਠੀਕ ਆ।
ਹੂੰ।
ਚਲੋ, ਇਹ ਵੀ ਹੋ ਗਿਆ, ਆਹ ਵੀ ਹੋ ਗਿਆ। ਚਲੋ, ਮੈਂ ਕਿਹਾ ਚਾਹ ਪੀਂਦੇ ਪੀਂਦੇ ਨਾਲ ਇਹ ਵੀ ਕੰਮ ਕਰ ਲਈਏ।
ਆਹੋ, ਫਿਰ ਕੀਤਾ ਇਹਨਾਂ ਨਾ ਭੁੱਲ ਜਵੇ।
ਆਹੋ, ਜਿਹੜਾ ਕੰਮ ਕਰਨ ਆਏ ਆ ਉਰੇ ਉਹ ਰਹਿ ਗਿਆ।
ਆਹੋ, ਪਤਾ ਚੱਲੇ ਜੀ। ਆਹੋ, ਸਹੇਲੀਆਂ ਸਹੇਲੀਆਂ ਮੁੜ ਕੇ। ਮੁੜ ਕੇ।
ਸਹੇਲੀਆਂ ਮਿਲੀਆਂ ਚਾਹ ਦੇ ਵਿੱਚ ਕੰਮੇ।
ਹਾਂ। ਆਹ ਮਾਸਟਰ।
ਹੋ ਗਿਆ ਅਗਲਾ।
ਹਾਂਜੀ।
ਕਿਤੇ ਆਪਣੀ ਨਾ ਸਟੋਰੀ ਪਾ ਦਿਓ, ਕੁਲਵੰਤ ਮੈਨੂੰ ਮਿਲੀ ਸੀਗੀ ਵਿੱਚ, ਆਓ ਦੇਖ ਲਿਓ, ਆਓ, ਠੀਕ ਹੈ ਨਾ।
ਨਾ, ਨਹੀਂ,
ਨਹੀਂ, ਉਹ ਤਾਂ ਗੱਲ ਠੀਕ ਆ, ਪਰ ਇਹ ਸਰਵੇ ਹੈ ਕਾਹਦਾ ਇਹ?
ਸਾਨੂੰ ਕੀ ਦੱਸੀਏ, ਇਹ ਪਤਾ ਸਾਨੂੰ ਵੀ ਨਹੀਂ ਹੁੰਦਾ ਆ ਵੀ ਸਰਕਾਰਾਂ ਨੇ ਇਹ ਕੀ ਕਰਨਾ ਹੁੰਦਾ ਕੀ।
ਹਾਂ। ਅੱਛਾ।
ਲੋਕੀ ਸਾਨੂੰ ਐਵੇਂ ਗਾਲਾਂ ਕੱਢਦੇ ਰਹਿੰਦੇ ਆ, ਉਹ ਮਾਸਟਰ ਆਏ ਸੀ, ਸਰਵੇ ਕਰਕੇ ਗਏ, ਸਾਡਾ ਨੀਲਾ ਕਾਰਡ ਕਰਤਾ, ਸਾਡਾ ਫਲਾਨਾ ਕਰਤਾ।
ਆਹੋ। ਹਾਂ।
ਇਹ ਸਰਕਾਰਾਂ ਦੱਸਦੀਆਂ ਸਾਨੂੰ ਵੀ ਨਹੀਂ ਹੈਗੀ ਕੁਲਵੰਤ ਕੁਛ ਵੀ, ਹਾਂ, ਕੀ ਕਰਨਾ ਤੇ ਕੀ ਨਹੀਂ ਨਹੀਂ ਕਰਨਾ।
ਕੀ ਕਰਨਾ। ਹੂੰ।
ਸਕੀਮ ਤਾਂ ਸਾਨੂੰ ਪਤਾ ਹੀ ਨਹੀਂ ਹੁੰਦੀ, ਸਾਨੂੰ ਤਾਂ ਭੇਜ ਦਿੰਦੇ ਆ।
ਸਾਨੂੰ ਤਾਂ ਭੇਜਣਾ ਆਉਂਦਾ ਉਹਨੇ
ਹਾਂ।
ਹਾਂ।
ਰਜਿਸਟਰ ਦੇ ਕੇ ਵੀ ਆਹ ਸਰਵਾ ਕਰਕੇ ਲਿਆਓ।
ਆਹੋ, ਰਜਿਸਟਰ ਕਾਗਜ਼ੀ ਕਾਰਵਾਈ ਆ ਬਸ, ਹੋਰ ਕੁਛ ਨਹੀਂ ਹੈਗਾ।
ਆਹੋ, ਹੋਰ ਕੁਛ ਨਹੀਂ ਹੈਗਾ ਬਸ।
ਇਹ ਤਾਂ ਹੈ।
ਅੱਜ ਵੇਲੇ ਇੱਦਾਂ ਦੀਆਂ ਹਾਸੋ ਹੀਣੀਆਂ ਗੱਲਾਂ ਹੋ ਜਾਂਦੀਆਂ, ਤੁਸੀਂ ਪੁੱਛੋ ਹੀ ਨਾ।
ਕੀ ਹੋਇਆ?
ਪਿੱਛੇ ਅਸੀਂ ਉਹਨਾਂ ਦੇ ਅਸੀਂ ਕਿਹਾ ਵੀ ਪਾਣੀ ਦਾ ਘੁੱਟ ਦਿਓ, ਉਹ ਕਹਿੰਦੇ ਰਹਿਣ ਦੇ, ਰਹਿਣ ਦਿਓ, ਸਾਡੀ ਪੈਨਸ਼ਨ ਕੱਟ ਗਿਆ ਇਹ।
ਅੱਛਾ। ਅੱਛਾ, ਏਦਾਂ ਵੀ ਹੁੰਦਾ
ਕਹਿੰਦੀ ਉਹਨਾਂ ਦੀ ਬੁੜੀ
ਬੁੜੀ
ਹੈ।
ਕਹਿੰਦੀ ਉਹ ਮੇਰੀ ਪੈਨਸ਼ਨ ਕਟਾਤੀ।
ਕਹਿੰਦੀ ਪੈਨਸ਼ਨ ਕੱਟ ਦਿੱਤੀ ਮੇਰੀ,
ਆਹੋ, ਲੈ ਦੱਸ ਤਾਂ।
ਆਹੋ,
ਦੱਸ ਵੀ ਅਸੀਂ ਕਿਹੜਾ ਪੈਨਸ਼ਨ ਕੱਟਣ ਗਏ ਸੀਗੇ।
ਆਹ ਵੀ ਪੈਨਸ਼ਨ। ਹਾਂ, ਏਦਾਂ ਹੀ ਹੁੰਦੇ ਆ।
ਏਦਾਂ ਕਰਦੇ ਆ ਲੋਕੀ।
ਇੱਦਾਂ ਬਹੁਤ ਹੁੰਦਾ।
ਹੂੰ।
ਚਲ ਠੀਕ ਆ ਕੁਲਵੰਤ, ਚੱਲਦੇ ਆ ਅਸੀਂ।
ਚਲੋ,
ਹਾਂ।
ਏਦਾਂ ਕਰੋ, ਫੋਨ ਨੰਬਰ ਤਾਂ ਦਿਓ ਆਪਣਾ, ਤੁਸੀਂ ਲੈ ਲਓ
ਹਾਂਜੀ।
ਆਹ ਲਿਖਾ ਦਿਓ ਨੰਬਰ
ਜਾਂ
ਹੂੰ, ਲਿਖਾ ਦਿਓ, ਮੈਂ ਲਿਖਾ ਦਿਓ ਨੰਬਰ।
ਆ ਲਿਖ ਲਓ, ਅਠਾਨਵੇਂ ਇੱਕ ਸੌ ਪੰਜਾਹ ਇਕਾਨਵੇਂ ਤਿੰਨ ਸੌ ਛੇ।
ਹੂੰ। ਚਲੋ ਠੀਕ ਆ।
ਆਹੋ।
ਆਪਣਾ, ਇਹਨਾਂ ਦਾ ਵੀ ਲਿਖ ਲਓ ਇੱਧਰਲੀ ਸਾਈਡ ਤੇ।
ਹੂੰ।
ਆਹੋ, ਲਿਖ ਲੈਂਦੀ ਮੈਂ। ਚਲੋ ਤੇ ਆ ਮਾਰਦੇ ਆ ਹੁਣ ਗੇੜਾ ਅਸੀਂ। ਹੁਣ ਤਾਂ ਚਲੋ ਘਰ ਦਾ ਪਤਾ ਲੱਗ ਗਿਆ, ਵਿਹਲੇ ਹੋ ਕੇ ਆਣੇ ਆ।
ਆਹੋ, ਆ ਤੇ ਆਹੋ, ਮਿਲ ਗਿਆ।
ਹੁਣ ਅੱਜ
ਆ ਜਿਓ ਤੁਸੀਂ ਵੀ ਕਿਸੇ ਦਿਨ।
ਹਾਂ।
ਤਾਂ ਅਸੀਂ ਕੰਮ 'ਚ।
ਹਾਂਜੀ ਹਾਂ, ਜ਼ਰੂਰ ਸਕੂਲ 'ਚ ਆ ਜਾਈਏ।
ਆਹੋ, ਤੁਸੀਂ ਵੀ ਮਾਰਿਓ ਗੇੜਾ ਹੈ।
ਠੀਕ।
ਆਹੋ, ਚਲ ਠੀਕ ਆ, ਚੰਗਾ ਫਿਰ।
ਚਲੋ ਠੀਕ, ਓਕੇ ਜੀ।
ਓਕੇ।
ਚਲੋ।
ਦੇਖੋ, ਮੈਂ ਕਿਹਾ
ਹਾਂਜੀ।
ਦੁਨੀਆ ਵਾਕਿਆ ਹੀ ਗੋਲ ਆ।
ਹਾਂਜੀ, ਸਹੀ ਗੱਲ ਆ, ਦੇਖ ਲਓ ਹੋਰ ਕੀ।
ਹਨਾ? ਹਾਂ।
ਕੁਛ ਪਤਾ ਥੋੜੀ ਸੀ ਮੈਨੂੰ ਵੀ ਮੈਨੂੰ ਮੇਰੀ ਸਹੇਲੀ ਮਿਲ ਜਾਣੀ ਆ ਇੰਨੇ ਸਾਲਾਂ ਬਾਅਦ।
ਨਾ ਨਾ। ਚਲੋ ਵਧੀਆ।
ਹੋਰ ਕਿਆ, ਬਹੁਤ ਵਧੀਆ ਹੋਇਆ, ਮਨ ਖੁਸ਼ ਹੋ ਗਿਆ ਮਿਲ ਕੇ ਇੰਨੇ ਸਾਲਾਂ ਬਾਅਦ।
ਸਹੀ ਗੱਲ ਆ। ਪਰ ਹਮ, ਦੇਖ ਲਾ, ਜਿੰਨੀ ਤੇਰੀ ਸਹੇਲੀ ਪੜ੍ਹੀ ਹੋ ਆ, ਉਹਦੇ ਹਿਸਾਬ ਨਾਲ ਸਰਕਾਰ ਨੂੰ ਨੌਕਰੀ ਦੇਣੀ ਚਾਹੀਦੀ ਆ, ਯੋਗਤਾ ਦੇ ਹਿਸਾਬ ਨਾਲ ਚਾਹੀਦੀ ਆ।
ਹੂੰ। ਆਹੋ, ਜੋਗਤਾ ਦੇ। ਹਾਂ, ਸਹੀ ਗੱਲ ਆ।
ਇਹ ਥੋੜ੍ਹੀ ਵੀ ਹੁਣ ਜੇ ਯੋਗਤਾ ਵੱਧ ਆ ਤੇ ਨੌਕਰੀ ਦੇ ਹਾਂ ਹਾਂ ਹਾਂ, ਨਹੀਂ ਲੱਗਦਾ, ਗੱਲਾਂ ਤੋਂ ਵੀ ਲੱਗਦਾ ਵਧੀਆ ਪੜ੍ਹੀ ਪੜ੍ਹੀ ਲਿਖੀ ਆ।
ਆਹੋ, ਪੜ੍ਹੀ ਉਹ ਜ਼ਿਆਦੇ ਆ, ਉੱਦਾਂ ਵੀ ਵਧੀਆ ਸੀਗੀ, ਇੰਟੈਲੀਜੈਂਟ ਸੀ ਜ਼ਿਆਦੇ। ਹੂੰ। ਚਲੋ ਹੁਣ ਜੋ ਹੈਗਾ ਉਹ ਤਾਂ ਹੈਗਾ ਹੀ ਆ, ਕੀ ਕਰ ਸਕਦੇ।
ਚਲੋ ਬਾਕੀ ਮਾਲਕ ਦੇ ਹੱਥ ਵੱਸ ਆ ਜੋ ਵੀ ਹੈਗਾ, ਜੋ ਕਿਸਮਤ ਮਾਲਕ ਨੇ ਜਿੱਥੇ ਰੱਖਣਾ ਉੱਥੇ ਰਹਿਣਾ ਪੈਂਦਾ।
ਹਾਂਜੀ। ਸਹੀ ਗੱਲ ਆ।
ਠੀਕ ਹੈ ਨਾ? ਚਲੋ ਫਿਰ ਚੱਲੀਏ ਹੈਂ।
ਚਲੋ, ਬਹੁਤ ਟਾਈਮ ਹੋ ਗਿਆ।